ਅੱਛਾ, ਚਾਰੇ ਅਲੋਏ ਕਿੰਨੇ ਦੇ ਹੋਣਗੇ?
ਇਹ ਬਾਈ ਉਵੇਂ ਤਾਂ ਲਾਏ ਵੀ ਸਸਤੇ ਸੀਗੇ ਵੀ ਹੋਣਗੇ 1800-1900 ਡਾਲਰ ਦੇ।
ਹੂੰ ਹੂੰ
ਇਹ ਆਪਾਂ ਨੂੰ ਜਦੋਂ ਇੱਧਰ ਲਿਆਂਦੇ ਉਦੋਂ ਕਸਟਮ ਡਿਊਟੀ ਪੈ ਗਈ 4 4.5 ਲੱਖ ਦੇ ਪੈ ਗਏ।
4 4.5।
ਮਸਟੈਂਗ ਅੱਜ 70 ਲੱਖ ਦੀ ਹੈ, ਇਹ ਉਦੋਂ 70 ਲੱਖ ਦੀ ਸੀ 1999 ਵਿੱਚ।
1999 ਦੇ ਵਿੱਚ 70 ਲੱਖ ਦੀ ਹੈ।
ਹਾਂ, ਆਪਣੇ ਕੋਲ ਹੈਗੀ ਤਾਂ ਹੈ, ਐਵੇਂ ਫੁਕਰੀ ਮਾਰਨ ਵਾਲੀ ਤਾਂ ਗੱਲ ਨਹੀਂ ਵੀ, ਪਰ ਇਹ ਬੰਦਾ 100 ਕਿੱਲਿਆਂ ਵਾਲਾ ਹੀ ਚਲਾ ਸਕਦਾ, 100 ਕਿੱਲੇ ਦਾ ਮਾਲਕ ਹੋਵੇ।
ਪਰ ਇੱਕ ਚੀਜ਼ ਹਾਂ ਬਈ, ਇਹ ਦੇਖੀ ਉਹ ਕਿਵੇਂ ਬਈ ਯਾਰ?
ਬਾਈ ਇਹਦੀ ਹੁਣ ਐਵਰੇਜ ਹੀ 2 ਦੀ ਆ, 1.5 2 ਦੀ ਐਵਰੇਜ ਆ ਹੁਣ ਉਤੋਂ ਪੈਟਰੋਲ।
ਬਈ ਯਾਰ ਫੌਜੀਆਂ ਦੇ ਟਰੱਕ ਵੀ ਇਹਦੇ ਤੋਂ ਵੱਧ ਦੇ ਜਾਂਦੇ।
ਹਾਂ, ਸਕੈਮ 1982 ਹਰਸ਼ਲ ਮਹਿਤਾ ਦੀ, ਉਹਨੂੰ ਇਸ ਗੱਡੀ ਨੇ ਫਸਾਇਆ ਸੀ।
ਹੂੰ
ਉਹਨੇ ਬਲੈਕ 'ਚ ਦੁਬਈ 'ਚ ਇਹ ਗੱਡੀ ਇੰਪੋਰਟ ਕਰਾਈ ਸੀ, ਉਦੋਂ ਇੰਡੀਆ 'ਚ ਕੋਈ ਗੱਡੀ ਨਹੀਂ ਹੈਗੀ ਸੀ ਇਹਦੇ ਨਾਲ ਦੀ। ਆਪਣੇ ਮੁੰਡਿਆਂ ਨੂੰ ਅੱਜ ਕੱਲ੍ਹ ਹੁੰਦਾ ਵੀ ਮਿਊਜ਼ਿਕ ਸਿਸਟਮ ਕਿਵੇਂ ਦਾ ਗੱਡੀ।
ਹਾਂ, ਠੀਕ ਹੈ ਬਈ।
1999 ਦੇ ਵਿੱਚ ਵੀ ਕੋਈ ਪੈਨ ਡਰਾਈਵ ਸਿਸਟਮ ਤਾਂ ਹੈ ਨਹੀਂ ਸੀਗਾ, ਠੀਕ ਆ।
ਹੂੰ
ਉਦੋਂ ਆਉਂਦੀਆਂ ਨੇ ਸੀ ਸੀਡੀਆਂ,
ਠੀਕ ਹੈ ਬਈ।
ਇਹਦੇ ਵਿੱਚ 9 ਸੀਡੀਆਂ ਇਕੱਠੀਆਂ ਪੈਂਦੀਆਂ ਨੇ ਸੀ।
ਇਹਦੇ ਵਿੱਚ ਬਈ ਕਾਫੀ ਵਾਇਰਲ ਹੋਈਆਂ, ਵਿਚਾਲੇ ਟੁੱਟ ਕੇ ਆਂਦਾ ਟਰੈਕਟਰ।
ਹਾਂ ਹਾਂ ਹਾਂ, ਆਪਣਾ ਹੁਣ ਆਪਣਾ ਕਿਉਂ ਨਹੀਂ ਟੁੱਟਿਆ? ਆਪਣਾ ਅੱਜ ਤੱਕ ਕਦੇ ਟਾਇਰ ਵੀ ਨਹੀਂ ਟੁੱਟਿਆ, ਨਟ ਵੀ ਨਹੀਂ ਟੁੱਟਿਆ ਅੱਜ ਤੱਕ।
ਇਹਨਾਂ ਨੂੰ ਬਈ ਤੁਹਾਡੀ ਭਾਸ਼ਾ 'ਚ ਕੀ ਕਹਿੰਦੇ ਆ?
ਇਹ ਲਾਏ ਵੀ ਲਈ ਆ ਬਾਈ, ਇਹ ਕਸਟਮ ਮੇਡ ਹੁੰਦੇ ਆ।
ਅਲਾਈ ਵੀ ਆਪ ਤਿਆਰ ਕਰਵਾਇਆ ਆ?
ਹਾਂ ਬਾਈ, ਇਹ ਆਪ।
ਬਾਈ ਨੇ ਨਾਂ ਵੀ ਲਿਖਿਆ ਹੋਇਆ ਸਿਮਾ ਹਨਾ।
ਹਾਂਜੀ ਹਾਂਜੀ,
ਤੇ ਆਹ ਬਾਈ ਸੂਈਆਂ ਜਿਹੀਆਂ ਕਾਹਤੋਂ ਇਹ?
ਇਹ
ਟਰੱਕ ਵਾਲਾ ਇੰਜਣ ਕਹਿ ਲਈਏ ਬਾਈ, ਟਰੱਕ ਛੋਟਾ ਹੁੰਦਾ ਜਿਵੇਂ। ਛੋਟਾ ਹੁੰਦਾ, ਮੈਂ ਤਾਂ ਐਡਾ ਕਹੀ ਜਾਂਦਾ ਸੀ ਮੈਂ ਕਿ ਇਸ ਹਿਸਾਬ ਨਾਲ
ਹਾਂ ਟਰੱਕ 'ਚ 6 ਸਿਲੰਡਰ ਹੁੰਦਾ
6 ਇਹ 8 ਵਾਲਾ ਆ ਗਿਆ ਹਨਾ।
ਬਾਈ। ਇਹਦੇ 'ਚ ਮੈਂ ਇੱਕ ਦਿਨ ਦੇ ਵਿੱਚ 14-15 ਹਜ਼ਾਰ ਦਾ ਤੇਲ ਸਾੜਿਆ ਇੱਕ ਦਿਨ 'ਚ।
14-15 ਹਜ਼ਾਰ ਦਾ।
ਹਾਂ, ਫਿਰ ਇੱਕ ਮੈਨੂੰ ਇਹ ਚੀਜ਼ ਉਹਦੇ ਵੀ ਟਰੈਕਟਰ ਕਾਹਤੋਂ ਐਂ ਕਰਦੇ ਹੋ ਯਾਰ? ਜਦੋਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਆਪਾਂ ਬਲਦਾਂ ਨਾਲ ਵਾਹੀ ਕਰਦੇ ਸੀ, ਲੋਕ ਬਲਦ ਆਪਦੇ ਪੁੱਤਾਂ ਨਾਲੋਂ ਜ਼ਿਆਦਾ ਸਾਂਭ ਕੇ ਰੱਖਦੇ ਸੀ।
ਬਲਦਾ ਬਈ ਉਹ ਉਹਨਾਂ ਨੇ ਚਲੋ ਉੱਥੇ ਆਪਣਾ ਕਿਹੜੀ ਥਾਂ ਸੀ, ਦੌੜ ਹੁੰਦੀ ਸੀ ਬਲਦਾਂ ਦੀ, ਚਲੋ ਉਹਨਾਂ ਪਤਾ ਨਹੀਂ ਬੰਦ ਕਰਵਾਤੀ, ਫਿਰ ਹੋਣੀਆਂ ਸ਼ੁਰੂ ਪਤਾ ਨਹੀਂ।
ਹਾਂਜੀ ਹਾਂਜੀ ਹਾਂਜੀ। ਪਰ ਉਹ ਚੀਜ਼ ਹੁਣ ਆਪਣੇ ਬਲਦਾਂ ਦੇ ਥਾਂ ਤੇ ਆਪਾਂ ਐਡਵਾਂਸ ਹੋ ਗਏ, ਆਪਣੇ ਕੋਲ ਟਰੈਕਟਰ ਆ, ਤੇ ਆਪਾਂ ਕਿਉਂ ਨਾ ਟਰੈਕਟਰ ਮੋਡੀਫਾਈ ਕਰਕੇ ਰੱਖੀਏ।
ਹੂੰ
ਮੈਂ ਤਾਂ
ਹਾਂ ਵੀ ਇਹ ਨਹੀਂਗਾ ਵੀ ਜ਼ਰੂਰੀ ਨਹੀਂ ਵੀ ਹੁਣ ਮੇਰੇ ਕੋਲੇ ਵੀ ਭਾਈ ਮੇਰੇ ਕੋਲ ਤਾਂ ਸਰਦਾ ਨਹੀਂ, ਮੈਂ ਸਟੰਟ ਨਹੀਂ ਕਰਾ ਸਕਦਾ, ਬਿਨਾਂ ਸੇਫਟੀ ਤੋਂ ਵੀ ਸਟੰਟ ਨਹੀਂ ਕਰਨਾ। ਜਿਹਦਾ ਸਰਦਾ ਹਨਾ, ਜਿਹਨੂੰ ਸ਼ੌਂਕ ਆ ਬੰਦਾ ਉਹ ਕਰ ਵੀ ਸਕਦਾ, ਕਰਦੇ ਵੀ ਮੋਡੀਫਿਕੇਸ਼ਨ।
ਹਾਂ
ਤੇ ਇਹ ਚੀਜ਼ਾਂ ਬਈ ਐਂ ਨਹੀਂ ਹੁੰਦਾ ਵੀ।
ਬਾਕੀ ਬਾਈ ਸਟੰਟ ਜਿਹੜੇ ਜ਼ਿਆਦੀਆਂ ਵੀਡੀਓ ਹੁੰਦੀਆਂ ਨਾ, ਉਹ ਸਟੰਟ ਨਹੀਂ ਹੁੰਦਾ।
ਹੂੰ
ਉਹ ਇੱਕ ਵਾਰੀ ਚੁਕਾ ਲਿਆ ਟਰੈਕਟਰ ਟੁੱਟ ਗਿਆ, ਮੁੜ ਕੇ ਉਹਨਾਂ ਨੇ ਜ਼ਿੰਦਗੀ 'ਚ ਨਹੀਂ ਚੁਕਾਉਣਾ ਟਰੈਕਟਰ।
ਹੂੰ ਆ ਵੀਡੀਓ ਕਾਫੀ ਵਾਇਰਲ ਹੋਈਆਂ, ਵਿਚਾਲੇ ਟੁੱਟ ਕੇ ਆਂਦਾ ਟਰੈਕਟਰ
ਆਪਣਾ ਇਹ ਹੁੰਦਾ ਵੀ ਹਾਂ ਹਾਂ, ਆਪਣਾ ਹੁਣ ਆਪਣਾ ਕਿਉਂ ਨਹੀਂ ਟੁੱਟਿਆ? ਆਪਣਾ ਅੱਜ ਤੱਕ ਕਦੇ ਟਾਇਰ ਵੀ ਨਹੀਂ ਟੁੱਟਿਆ, ਨਟ ਵੀ ਨਹੀਂ ਟੁੱਟਿਆ ਅੱਜ ਤੱਕ। ਤੇ ਆ ਰੱਬ ਦੀ ਮਿਹਰ ਨਾਲ 4 ਸਾਲ ਹੋ ਚੱਲੇ ਸਾਨੂੰ ਅੱਜ ਤੱਕ ਝਰੀਟ ਵੀ ਨਹੀਂ ਆਈ ਇੱਕ ਵੀ, ਇੱਕ ਨਹੁੰ ਜਿੰਨੀ ਝਰੀਟ ਵੀ ਨਹੀਂ ਆਈ।
ਪੂਰਾ, ਜਿਵੇਂ ਆਪਾਂ ਕਹਿ ਲਈਏ ਵੀ ਜਿੰਨਾ ਸਮਾਨ ਸੇਫਟੀ ਹੋਇਆ ਵਾਕਈ।
ਹਾਂ ਵੀ ਉਹ ਜਦੋਂ ਆਪਾਂ ਮੰਨ ਕੇ ਚੱਲੋ ਵੀ ਯਾਰ ਹੁਣ ਆਪਾਂ ਇੱਕ ਮੰਜੇ ਤੇ ਬੈਠੇ ਆ, ਹੁਣ ਇੱਕ ਤਾਂ ਮੰਜੇ ਦਾ ਪਾਵਾ ਟੁੱਟਿਆ ਹੋਇਆ, ਆਪਾਂ ਨੂੰ ਪਤਾ ਵੀ ਇਹ ਇਧਰੋਂ ਡਿੱਗੂਗਾ, ਆਪਾਂ ਉਹ ਪਾਵਾ ਲਾ ਕੇ ਬਹਿ ਗਏ, ਫਿਰ ਜੋ ਮਰਜ਼ੀ ਕਰੀ ਮੰਜੇ ਤੇ ਲੰਮੇ ਮਰਜ਼ੀ ਲੰਮੇ ਪਈਏ, ਛਾਲ ਮਾਰੀ, ਪਤਾ ਵੀ ਇਹ ਡਿੱਗ ਨਹੀਂ ਸਕਦੇ।
ਹੂੰ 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 ਡਿੱਗ ਨਹੀਂ।
ਐਵੇਂ ਟਰੈਕਟਰ ਆ।
ਹੂੰ
ਹੁਣ ਜਦੋਂ ਆਪਾਂ ਨੂੰ ਪਤਾ ਹੈ ਵੀ ਟਰੈਕਟਰ ਇੱਕ ਤਾਂ ਪਾਈਪਾਂ ਐਂ ਲਾ ਲਈਆਂ, ਪਤਾ ਵੀ ਇਹ ਭਾਰ ਆਇਆ ਤੇ ਨਟ ਟੁੱਟ ਕੇ ਆਪਣਾ ਡੈਥ ਹੋ ਜਾਣੀ।
ਹੂੰ ਹੂੰ ਹੂੰ
ਇੱਕ ਆਪਾਂ ਨਟ ਹੀ ਇੰਨੇ ਲਾਏ ਹੋਏ ਆ, ਟਰੈਕਟਰ ਹੀ ਇੰਨਾ ਬੰਨਿਆ, ਪਤਾ ਵੀ ਟੁੱਟ ਹੀ ਨਹੀਂ ਸਕਦਾ। ਤੇ ਬਾਕੀ ਜਿਹੜੀ ਰਹੀ ਗੱਲ ਆ ਜਿਹੜੀ ਮੌਤ, ਉਹਦਾ ਵੀ ਰੱਬ ਨੇ ਵੀ ਕਿਹਾ ਜਿਹੜੀ ਮੌਤ ਆਉਣੀ ਆ ਉਹ ਤਾਂ ਉਸ ਟਾਈਮ ਤੇ ਆਉਣੀ ਤੈਅ ਆ ਵੀ ਉਹ ਐਵੇਂ ਹੋਣੀ ਆ ਤੇ ਐਵੇਂ ਆਉਣੀ ਆ, ਉਹਦਾ ਕਾਰਨ ਬਣਦਾ ਹੁੰਦਾ ਬੰਦੇ ਦਾ।
ਟੋਟਲੀ ਸਹੀ ਗੱਲ, ਉਹ ਤਾਂ ਤੈਅ ਆ ਹੋਣੀ ਹੋਣੀ, ਬਿਲਕੁਲ। ਵੀ ਗੱਲ ਇਹ ਆ ਵੀ ਮੈਂ ਨਾ ਹੋ ਵੀ ਇਹ ਚੀਜ਼ਾਂ ਬਾਰੇ ਪੁੱਛਿਆ ਨਾ ਬਾਈ ਨੂੰ ਵੀ ਇਹ ਅੱਗੇ ਫਿਰ ਜਿਵੇਂ ਗਾਂਹ ਅੱਗੇ ਫੀਚਰ ਕੀ ਆ ਨਾ ਇਹਦਾ ਚੀਜ਼ ਦਾ, ਵੀ ਟਰੈਕਟਰ ਸਟੰਟ ਵੀ ਆਪਾਂ ਇਕੱਲਾ ਇੱਕ ਬਣਾਉਣ ਵਾਸਤੇ ਨਹੀਂ ਕਰਦੇ, ਵੀ ਨਾਲ ਚਲੋ ਠੀਕ ਆ ਬਾਈ ਨੇ ਤਿਆਰ ਕਰਾਇਆ, ਮਤਲਬ ਦੋ ਟਾਇਰਾਂ ਤੇ ਚਲਾਊਗਾ, ਪਰਲਾ ਜਿਵੇਂ ਸਟੰਟ ਕਰਾਉਂਦਾ ਹੀ ਕਰਾਉਂਦਾ ਹੈਗਾ, ਪਰ ਉਹਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਸੇਫਟੀਆਂ ਰੱਖੀਆਂ ਗਈਆਂ। ਇਹ ਨਹੀਂਗਾ ਵੀ ਆਪਾਂ ਇਕੱਲਾ ਲੈ ਕੇ ਖੇਤ ਟਰੈਕਟਰ ਤੇ ਚਕਾ ਲਿਆ, ਉਹਦਾ ਬਾਈ ਹੁਣ ਇੱਕਦਮ ਦੇ ਤੁਸੀਂ ਕਲੱਚ ਨੱਪਤਾ, ਥੱਲੇ ਵੱਜਿਆ ਤਾਂ ਕੋਈ ਨਾ ਕੋਈ ਨੁਕਸਾਨ ਜ਼ਰੂਰ ਕਰੂਗਾ ਨਾ।
ਹੂੰ ਹੂੰ ਬਾਕੀ ਯਾਰ ਖੇਤ ਵਾਲਾ ਟਰੈਕਟਰ ਤੇ ਚਕਾਓ, ਹੁਣ ਆਪਣੇ ਸਾਡੇ ਵਾਹੀ ਵਾਸਤੇ ਟਰੈਕਟਰ ਹੋਰ ਆ, ਸਟੰਟਾਂ ਵਾਲੇ ਹੋਰ ਆ।
ਹਾਂ ਹਾਂ ਬਿਲਕੁਲ। ਤਾਂ ਮੈਂ ਇਹੀ ਫੇਰ ਕਹਿਣਾ ਵੀ ਇਹ ਵੀਡੀਓ ਦੇਖ ਕੇ ਮੇਰਾ ਇਹ ਮਕਸਦ ਨਹੀਂ ਕੋਈ ਪ੍ਰਮੋਟ ਕਰਨਾ ਨਹੀਂ, ਗੱਲ ਸੀਗੀ ਜਾਣਕਾਰੀ ਦੀ ਵੀ ਇਹ ਚੀਜ਼ਾਂ ਵੀ ਹੁੰਦੀਆਂ, ਫਰਕ ਦੇਖਿਆ ਕਰੋ।
ਹੂੰ ਵੀ ਤੁਸੀਂ ਫਰਕ ਦੇਖਿਆ ਕਰੋ ਕਿਹੜਾ ਬੰਦਾ ਕਿਵੇਂ ਕਰਦਾ।
ਹਾਂ ਫਰਕ ਦੇਖਿਆ ਕਰੋ। ਜਾਂ ਮਤਲਬ ਗੋਰੇ ਆ, ਆਪਾਂ ਮਤਲਬ ਬਾਹਰ ਹਰੇਕ ਜਾਣਾ ਚਾਹੁੰਦਾ ਹੈਗਾ, ਗੋਰਿਆਂ ਦੀ ਰੀਸਾਂ ਕਰਦੇ, ਪਰ ਇੱਥੇ ਜੇ ਆਪਣੇ ਵਾਲਾ ਕਰਨ ਲੱਗ ਜਾਂਦਾ ਉਦੋਂ ਫਿਰ ਆਪਾਂ ਨੂੰ ਪਤਾ ਨਹੀਂ ਕੀ ਗੱਲ ਆ ਵੀ ਆਪਾਂ ਉਦੋਂ ਬਾਹਲੇ ਸਿਆਣੇ ਬਣ ਜਾਂਦੇ ਹਾਂ।
ਹੂੰ ਹੂੰ
ਉਹ ਚੀਜ਼ ਦਾ ਨਾ ਫਰਕ ਜ਼ਰੂਰ ਦੇਖ ਲਿਆ ਕਰੋ। ਤੇ ਤੁਸੀਂ ਆਖੋਗੇ ਅੱਜ ਬਾਹਲਾ ਹੀ ਉਹ ਕਰੀ ਜਾਂਦਾ ਬਲਜਿੰਦਰ ਵੀ, ਇਹ ਕਿਉਂਕਿ ਬਾਈ ਆਪਣੇ ਨਾਲ ਹਨਾ ਵੀ ਦੋਸਤੀ ਆ ਵਾਹਵਾ ਟਾਈਮ ਦੀ, ਆਪਾਂ ਜਦੋਂ ਔਗਰ ਦੀ ਵੀਡੀਓ ਪਾਈ ਸੀ ਉਦੋਂ ਮਿਲੇ ਸੀ ਬਾਈ ਨਾਲ।
ਹੂੰ
ਤੇ ਬਾਕੀ ਬਾਈ ਹੁਣ ਉਹ ਤਾਂ ਹੋ ਗਈ ਟਰੈਕਟਰਾਂ ਦੀਆਂ ਗੱਲਾਂ ਹਨਾ। ਆਹ ਕਿਹੜੀ ਗੱਡੀ ਆ?
ਇਹ ਬਈ ਟੋਇਟਾ ਵਾਲਿਆਂ ਦੀ ਗੱਡੀ ਆ, ਜਿਵੇਂ ਇੱਕ ਟੋਇਟਾ ਦੇ ਵਿੱਚ ਇੱਕ ਲਗਜ਼ਰੀ ਬ੍ਰਾਂਡ ਆਉਂਦਾ, ਹਾਂ lexus, ਤੇ ਇਹ ਲਗਜ਼ਰੀ ਗੱਡੀਆਂ ਹੀ ਬਣਾਉਂਦਾ ਸਾਰੀਆਂ।
ਸਬ ਬ੍ਰਾਂਡ ਕਹਿ ਲਈਏ lexus, ਠੀਕ ਆ। ਹੂੰ
ਇਹ ਉਹਨਾਂ ਦਾ 1999 ਦਾ ਟੌਪ ਵੇਰੀਐਂਟ ਆ।
ਆਹ 1999 ਦਾ।
ਹਾਂ ਹਾਂ, ਇਹ LS 400 ਆ, ਇਹਦੇ ਚ 8 ਸਿਲੰਡਰ ਇੰਜਨ ਹੁੰਦਾ।
ਹੂੰ
ਇਹ ਜਿਵੇਂ ਮਸਟੈਂਗ ਦੀ ਗੱਲ ਕਰ ਲਈਏ, ਆਪਾਂ ਮਸਟੈਂਗ ਮੰਨਦੇ ਆ ਵੀ ਬਹੁਤ ਟੌਪ ਦੀ ਗੱਡੀ ਆ, ਬਹੁਤ ਵੱਡੀ ਗੱਡੀ ਆ।
ਹਾਂ ਹਾਂ ਹੂੰ
ਮਸਟੈਂਗ ਅੱਜ 70 ਲੱਖ ਦੀ ਆ, ਇਹ ਉਦੋਂ 70 ਲੱਖ ਦੀ ਸੀ 1999 ਚ।
ਹੂੰ 1999 ਦੇ ਵਿੱਚ 70 ਲੱਖ ਦੀ ਇਹ ਗੱਡੀ।
ਹਾਂ, ਇਹ ਬਲੈਕ ਜੀ, ਇੱਕ ਤੁਸੀਂ ਸੀਰੀਜ਼ ਵੇਖੀ ਹੋਣੀ ਆ ਨੈਟਫਲਿਕਸ ਤੇ, ਸਕੈਮ 1982, ਹਰਸ਼ਲ ਮਹਿਤਾ ਦੀ।
ਹੂੰ ਹੂੰ ਹੂੰ
ਉਹਨੂੰ ਇਸ ਗੱਡੀ ਨੇ ਫਸਾਇਆ ਸੀ। ਉਹਨੇ ਬਲੈਕ 'ਚ ਦੁਬਈ 'ਚ ਇਹ ਗੱਡੀ ਇੰਪੋਰਟ ਕਰਾਈ ਸੀ, ਉਦੋਂ ਇੰਡੀਆ 'ਚ ਕੋਈ ਗੱਡੀ ਨਹੀਂ ਹੈਗੀ ਸੀ ਇਹਦੇ ਨਾਲ ਦੀ। ਇਹ ਉਹ ਗੱਡੀ ਆ lexus LS 400, ਉਹਦੇ ਨਾਲ ਦੀ, ਮਤਲਬ ਉਹ ਨਹੀਂ, ਉਹਦੇ ਨਾਲ ਦੀ।
ਮਤਲਬ ਉਹਦੇ ਨਾਲ ਦੀ। ਹੂੰ ਅੱਛਾ ਬਈ ਜਿਵੇਂ V8 ਜਾਂ V8 engine ਕਹਿ ਸਕਦੇ ਇਹਨੂੰ।
ਹਾਂ, ਇਹ ਬਈ ਗੱਡੀ ਉਹਨਾਂ ਨੇ ਪਤਾ ਨਹੀਂ ਇਹਦਾ ਇੰਜਨ ਕਿਵੇਂ ਬਣਵਾਇਆ ਸੀ, ਕੀ ਹਿਸਾਬ ਸੀ।
ਹੂੰ
ਅੱਜ ਵੀ ਪੂਰੀ ਦੁਨੀਆ ਦੇ ਵਿੱਚ ਟੌਪ 10 ਇੰਜਨਾਂ ਦੇ ਵਿੱਚੋਂ ਇਹਦਾ ਇੰਜਨ ਗਿਣਿਆ ਜਾਂਦਾ V8।
ਹੂੰ ਜਦੋਂ ਤੁਸੀਂ Start ਕਰੀ ਤਾਂ ਬੜਾ ਹੀ ਆਵਾਜ਼ ਜੀ ਕਰਦੀ ਆ, ਸਰਕਾਰ ਪਾ ਦਿੰਦੇ ਨਾ ਬੰਦਾ ਊਂ ਬੁੜਕ ਕੇ ਉੱਠ ਕੇ ਸੁੱਤਾ ਪਿਆ ਵੀ।
ਹਾਂ, ਇਹ ਉੱਤੋਂ ਇਹ ਟਿਊਨ ਕੀਤੀ ਹੋਈ ਆਪਾਂ। ਹਾਂਜੀ ਹਾਂ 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 ਐਗਜ਼ੌਸਟ ਨਹੀਂ, ਮੈਂ ਤੁਹਾਨੂੰ ਐਗਜ਼ੌਸਟ ਦਾ ਮਤਲਬ ਕੀ ਹੁੰਦਾ?
ਐਗਜ਼ੌਸਟ ਹੁੰਦੇ ਉਹ।
ਐਗਜ਼ੌਸਟ ਦਾ ਮਤਲਬ ਹੁੰਦਾ ਸਲੈਂਸਰ।
ਹੂੰ
ਹੁਣ ਇੱਕ ਸਲੈਂਸਰ ਦੇ ਵਿੱਚ ਆ ਭੱਠੀਆਂ ਲੱਗੀਆਂ ਹੋਈਆਂ, ਠੀਕ ਆ।
ਹੂੰ
ਇੱਕ ਆਪਾਂ ਸਲੈਂਸਰ ਹੁੰਦੇ ਆ ਭੱਠੀਆਂ ਤੋਂ ਬਿਨਾਂ।
ਹੂੰ
ਜਦੋਂ ਆਪਾਂ ਇੰਜਣ ਹੁਣ ਉਹ ਸਲੈਂਸਰ ਲਾ ਦੋ, ਉਹ ਐਗਜ਼ੌਸਟ ਬਣ ਜਾਣਾ, ਉਹਦੀ ਆਵਾਜ਼ ਵੱਧ ਜਾਣੀ।
ਹੂੰ ਜੋ ਆਵਾਜ਼ ਵੱਜਣੀ।
ਇਹਦੇ 'ਚ ਫੀਚਰ ਹੁੰਦਾ ਵੀ ਆਪਾਂ ਐਗਜ਼ੌਸਟ ਟਾਈਪ ਚਲਾਉਣਾ ਕਿ ਸਾਇਲੈਂਟ ਚਲਾਉਣਾ।
ਹੂੰ ਹੂੰ ਇਹ ਕੰਪਨੀ ਫਿਟਡ ਆ?
ਹਾਂ, ਇਹ ਆਪਾਂ ਸਾਇਲੈਂਟ ਵੀ ਹੋ ਜਾਂਦੀ ਹੈ ਤੇ ਐਗਜ਼ੌਸਟ।
ਕੰਪਨੀ ਫਿਟਡ ਹੈ?
ਨਹੀਂ, ਕੰਪਨੀ ਫਿਟਡ ਨਹੀਂ, ਆਪਾਂ ਐਕਸਟਰਾ ਬਾਅਦ ਚ ਲਵਾਏ ਆ।
ਅੱਛਾ। ਹੂੰ
ਤੇ ਕੰਪਨੀ ਦੇ ਕਈ ਗੱਡੀਆਂ ਸਟੇਟ ਪਾਈਪ ਵੀ ਆਉਂਦੀਆਂ।
ਇਹ ਬੜੀ ਨੀਵੀਂ ਜੀ ਅੱਗਿਓਂ ਬਈ, ਮੈਨੂੰ ਲੱਗਦਾ।
ਹਾਂ, ਇਹ ਨੀਵੀਂ ਬਹੁਤ, ਹਜੇ ਤਾਂ ਬਾਈ ਉੱਚੀ ਕਰਾਈ ਹੈ ਤੇ ਨੀਵੀਂ ਬਹੁਤ ਹੈ ਇਹ, ਬਹੁਤ
ਹਾਂ, ਬੜਾ ਮਤਲਬ ਸਪੇਸ ਬਹੁਤ ਘੱਟ ਆ, ਗਰਾਊਂਡ ਕਲੀਅਰੈਂਸ ਤਾਂ ਬਾਈ ਬਚਾ ਕੇ ਕਰਾਉਣੀ ਪੈਂਦੀ।
ਬੜੀ ਜ਼ਿਆਦੀ, ਬਹੁਤ ਬਹੁਤ।
ਤੇ ਬਾਈ ਕਸਟਮਾਈਜ਼ ਜਿਵੇਂ ਆਪਾਂ ਕਹਿ ਲਈਏ ਤੁਸੀਂ ਆ ਸਾਈਡ ਤੇ ਜਿਹੜੇ ਫੈਂਡਰ ਆ ਗਏ।
ਹਾਂ, ਇਹ ਆਪਾਂ ਟਾਇਰ ਚੌੜੇ ਪਾਉਣ ਕਰਕੇ ਸਾਨੂੰ ਸੀਗਾ। ਇਹ ਜਿਵੇਂ ਮਸਲ ਕਾਰ ਨਹੀਂ ਹੁੰਦੀ, ਜਿਵੇਂ ਡੌਜ ਚੈਲੰਜਰ ਹੋ ਗਈ, ਮਸਲ ਕਾਰ, ਇਹਨੂੰ ਆਪਾਂ ਜਿਵੇਂ ਆਪਣੇ ਡੋਲੇ ਹੁੰਦੇ ਆ, ਇਹਦਾ ਡੋਲਾ ਖੜੀ ਪ੍ਰਭਾਵ ਪਾ ਕੇ ਖੜੀ।
ਹੂੰ ਮਸਲ। ਹੂੰ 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 ਜਾਂ ਪ੍ਰਭਾਵ ਜਿਹਾ ਪਾ ਕੇ ਖੜੀ।
ਹਾਂ,
ਅੱਛਾ, ਆ ਆ ਆ ਇਹ ਸਭ ਤੋਂ ਵੱਖਰੀ ਚੀਜ਼ ਮੈਨੂੰ ਇਹਦੀ ਸੋਹਣੀ ਇਹ ਲੱਗਦੀ ਆ। ਆਇਓ ਬਾਈ ਮਾੜਾ ਜਿਹਾ ਨੇੜੇ ਹਨਾ। ਅਲਾਏ ਜਿਹੜੇ ਆ ਗਏ, ਇਹਨਾਂ ਨੂੰ ਬਾਈ ਤੁਹਾਡੀ ਭਾਸ਼ਾ 'ਚ ਕੀ ਕਹਿੰਦੇ ਆ?
ਇਹ ਲਾਏ ਵੀ ਲਈ ਆ ਬਾਈ, ਇਹ ਕਸਟਮ ਮੇਡ ਹੁੰਦੇ ਆ।
ਅਲਾਈ ਵੀ ਆਪ ਤਿਆਰ ਕਰਵਾਇਆ ਆ? ਬਾਈ ਦੇ ਨਾਂ ਵੀ ਲਿਖਿਆ ਹੋਇਆ ਸਿਮਾ ਹਨਾ।
ਹਾਂ ਬਾਈ, ਇਹ ਆਪ। ਹਾਂਜੀ ਹਾਂਜੀ,
ਤੇ ਆਹ ਬਾਈ ਸੂਈਆਂ ਜਿਹੀਆਂ ਕਾਹਤੋਂ ਇਹ?
ਇਹ ਬਸ ਨਾਟ ਆ ਬਾਈ ਇਹਦੇ
ਇਹ ਨਾ ਮੈਂ ਜਦੋਂ GTA 5 city ਖੇਡਦਾ ਹੁੰਦਾ ਸੀ, GTA 5 ਕਿ ਕਿਹੜੀ ਹੁੰਦੀ ਸੀ ਬਾਈ?
ਵਾਈ ਸੀਡੀ।
ਹਵਾਈ ਸਿਟੀ ਇੱਕ ਨਾ ਹੋਰ ਚ ਹੁੰਦੀ ਗੱਡੀ, ਆਪਾਂ ਉਹ ਚ ਡਿਜ਼ਾਈਨ ਕਰ ਸਕਦੇ ਸੀ, ਉਹਦੇ ਚ ਹੁੰਦੇ ਸੀ ਉਹ ਟਾਇਰ ਜੇ ਤੁਸੀਂ ਉਹ ਲਾ।
ਹਾਂ ਹਾਂ ਹਾਂ, ਇਹ ਪੀਟਰ ਬੈਲਟ ਤੇ ਵੀ ਆਉਂਦੇ ਹੁੰਦੇ ਆ ਬਾਈ।
ਹਾਂ
ਤੇ ਇਹ ਬਸ ਉਹਦੇ ਮਾਈਂਡ 'ਚ ਸੀਗੀ, ਉਹ ਸੂਈਆਂ ਜਿਹੀਆਂ ਕੱਸਾਂਗੇ ਆਪਾਂ ਬੋਲਟ।
ਠੀਕ ਆ।
ਹਾਂ,
ਅੱਛਾ, ਚਾਰੇ ਲੋਏ ਕਿੰਨੇ ਦੇ ਹੋਣਗੇ?
ਇਹ ਬਾਈ ਉਵੇਂ ਤਾਂ ਲਾਏ ਵੀ ਸਸਤੇ ਸੀਗੇ ਵੀ ਹੋਣਗੇ 1800-1900 ਡਾਲਰ ਦੇ।
ਹੂੰ ਹੂੰ
ਇਹ ਆਪਾਂ ਨੂੰ ਜਦੋਂ ਇੱਧਰ ਲਿਆਂਦੇ ਉਦੋਂ ਕਸਟਮ ਡਿਊਟੀ ਪੈ ਗਈ 4 4.5 ਲੱਖ ਦੇ ਪੈ ਗਏ।
4 4.5 ਮਤਲਬ ਜ਼ਿਆਦਾ ਕਿੰਨਾ ਲੱਗਦਾ ਉਹ ਟਾਇਰ?
ਹਾਂ, ਕਿਉਂਕਿ ਉਹਦੇ 'ਚ GST ਵੀ ਲੱਗਣੀ ਆ ਆਪਾਂ ਨੂੰ, ਉਸ ਤੋਂ ਬਾਅਦ 70% ਕਸਟਮ ਡਿਊਟੀ ਆ।
ਹਾਂ ਹਾਂ ਹਾਂ, 70% ਲੱਗ ਜਾਂਦਾ, ਬਹੁਤ ਜ਼ਿਆਦਾ ਹੈਗਾ।
ਹਾਂਜੀ ਹਾਂਜੀ। ਹੂੰ
ਤੇ ਇਸ ਕਰਕੇ ਇੰਨੇ ਦੇ ਪਏ ਆ ਹਨਾ। ਤੇ ਬਾਕੀ ਬਈ ਗੱਡੀ ਦੇ ਲੁੱਕ ਵਾਈਜ਼ ਦੇਖੋਗੇ ਤਾਂ ਬਾਕੀ ਜਿਵੇਂ ਆਪਾਂ ਕਹਿ ਲਈਏ ਨਾ ਗੈਂਗਸਟਰ ਲੁੱਕ ਹੈ, ਗੈਂਗਸਟਰ ਟਾਈਪ।
ਹੂੰ ਗੈਂਗਸਟਰ ਟਾਈਪ। ਹਾਂ ਬਾਈ, ਹੁਣ ਜਿਵੇਂ ਆਪਣੇ ਕੋਲ ਹੈਗੀ ਤਾਂ ਹੈ, ਐਵੇਂ ਫੁਕਰੀ ਮਾਰਨ ਵਾਲੀ ਤਾਂ ਗੱਲ ਨਹੀਂ ਵੀ, ਪਰ ਇਹ ਬੰਦਾ 100 ਕਿੱਲਿਆਂ ਵਾਲਾ ਹੀ ਚਲਾ ਸਕਦਾ, 100 ਕਿੱਲੇ ਦਾ ਮਾਲਕ ਹੋਵੇ ਬਾਈ।
ਪਰ ਇੱਕ ਚੀਜ਼ ਹਾਂ ਬਈ ਇਹ ਦੇਖੀ, ਉਹ ਕਿਵੇਂ ਬਈ ਯਾਰ?
ਇਹਦੀ ਹੁਣ ਐਵਰੇਜ ਹੀ 2 ਦੀ ਆ, 1.5 2 ਦੀ ਐਵਰੇਜ ਆ ਹੁਣ ਉੱਤੋਂ ਪੈਟਰੋਲ।
ਬਈ ਯਾਰ ਫੌਜੀਆਂ ਦੇ ਟਰੱਕ ਵੀ ਇਹਦੇ ਤੋਂ ਵੱਧ ਦੇ ਜਾਂਦੇ ਆ, ਵੱਡੇ ਵੱਡੇ ਆ।
ਹਾਂ, ਹੁਣ ਇਹ ਜਦੋਂ ਜਦੋਂ ਆਪਾਂ ਭਜਾਉਣੀ ਆ, ਇਹਨੂੰ ਰੱਖਣਾ ਮੇਨਟੇਨ, ਇਹ ਲੈਣੀ ਸੌਖੀ ਆ, ਮੇਨਟੇਨ ਕਰਨੀ ਔਖੀ।
ਹਾਂ ਹਾਂ, ਪੈਟਰੋਲ ਹੈ।
ਹਾਂ, ਇਹ ਪੈਟਰੋਲ,
ਜਦੋਂ ਉਹ ਤੁਸੀਂ ਸੜਾਕਾ ਜਿਹਾ ਮਾਰਦੇ ਇੱਕਦਮ ਆਵਾਜ਼ ਜੀ ਕਰੇ,
ਇਹ 2 1.5 2 ਲੀਟਰ ਜਾਂਦਾ ਪੈਟਰੋਲ ਇਹਨਾਂ ਥੱਲੇ ਨੂੰ।
ਉਹ ਕੀ ਲਾ ਲੈਂਦੀ ਫਿਰ ਤਾਂ।
ਹਾਂ, ਮੈਂ ਤੁਹਾਨੂੰ ਵੀਡੀਓ ਦਊਂਗਾ, ਕਲਿੱਪ ਪਾਇਓ ਵਿੱਚ ਬੋਤਲ 8 ਸਿਲੰਡਰ ਇੰਜਨ ਪੈਟਰੋਲ ਕਿਵੇਂ ਪੀਂਦਾ।
ਹੂੰ ਹੂੰ
ਜਦੋਂ ਆਪਾਂ ਰੇਸ ਕਰਦੇ ਆ ਨਾ, ਇਹਦੇ ਜਿਹੜੇ ਆ V8 engine ਹੁੰਦਾ, ਚਾਰ ਸਿਲੰਡਰ ਇਧਰ, ਚਾਰ ਇਧਰ, ਐ ਪਿਸਟਨ ਕੰਮ ਕਰਦੇ ਆ।
ਹਾਂ, ਚਾਰ ਇੱਧਰ ਚੱਲਦੇ ਆ, ਪਿਸਟਨ ਚੱਲਦੇ ਆ। ਹੂੰ
ਇਹਦੇ ਹਰੇਕ ਉਹਦੇ ਉੱਤੇ ਨਿਓਜ਼ਲ ਲੱਗੀ ਹੁੰਦੀ ਤੇਲ ਵਾਲੀ।
ਹਾਂ,
ਜਦੋਂ ਆਪਾਂ ਰੇਸ ਕਰਦੇ ਆ, ਫੁੱਲ ਤੇਲ ਖੋਲ ਦਿੰਦੇ ਆ, ਫੁੱਲ ਖੋਲ ਜਾਂਦੀ ਆ।
ਫੁੱਲ ਖੁੱਲੇ ਹੁੰਦੇ। ਹਾਂ।
ਬਸ ਫਿਰ ਆਪਾਂ ਨੂੰ ਜਦੋਂ ਭੱਜ, ਮੰਨ ਕੇ ਚਲੋ ਮੈਂ ਇੱਕ ਵਾਰੀ ਲਾਈ ਸੀ ਇਹ 230 ਕੁ ਦੇ ਨੇੜੇ ਤੇੜੇ ਲਾਈ ਸੀ, 220 30 ਤੇ, ਜਿਹੜਾ ਆਪਣਾ ਮੇਨ ਵੱਡਾ ਰੋਡ ਆ, ਤੇ ਉੱਥੇ ਉਦੋਂ ਮੈਨੂੰ ਸੂਈ ਤੇਲ ਵਾਲੀ ਦੀਂਦੀ ਸੀ, ਹੌਲੀ ਹੌਲੀ ਥੱਲੇ ਆਉਂਦੀ, ਜਿਵੇਂ ਵੱਡੀ ਸੂਈ ਚੱਲਦੀ ਟਾਈਮ ਪੀਸ ਵਾਲੀ।
ਹੂੰ ਅੱਛਾ, ਚਲੋ ਸੇਵਕਾ ਕੰਮ ਖਤਰੇ ਵਾਲਾ ਹੀ ਆ ਤਾਂ।
ਹਾਂ, ਐਵੇਂ ਖਾਂਦੀ ਤੇਲ।
ਪੂਰਾ ਹੀ ਪੂਰਾ ਹੀ। ਮੈਨੂੰ ਆਖਦੇ ਨੇ ਮੁੰਡੇ ਤੂੰ ਗੇੜੀ ਮਾਰਨ ਨਹੀਂ ਜਾਂਦਾ, ਮੈਂ ਕਿਹਾ ਗੇੜੀ ਵਾਲੀ ਹੈ ਹੀ ਨਹੀਂ।
ਅੱਛਾ ਭਰਾਵਾ ਕਹਿ ਜਦੋਂ ਹੁੰਦਾ ਲਾ ਦੇ ਤੇ ਗੇੜੀ ਹੈ।
ਹਾਂ ਜਦੋਂ ਹੁੰਦੇ ਆ।
ਪਰ ਬਾਕੀ ਇੱਕ ਗੱਲ ਇਹ ਬਾਈ ਦੀ ਬਹੁਤ ਵਧੀਆ ਲੱਗੀ, ਕੋਈ ਏਦਾਂ ਮੈਂ ਨਾ ਜਿਵੇਂ ਬਾਈ ਦੀ ਵੀਡੀਓ ਵੀ ਦੇਖਦਾ, ਕੋਈ ਫੁਕਰੀ ਬਾਜੀ ਜਾਂ ਕੁਝ ਵੀ ਨਹੀਂ ਕਰ, ਗੱਡੀ ਰੱਖੀ ਆ ਨਾ ਸ਼ੌਂਕ ਨਾਲ ਰੱਖੀ ਆ, ਡਿਜ਼ਾਈਨ ਕੀਤੀ ਆ ਨਾ ਬਾਈ।
ਮੇਰੇ ਹਿਸਾਬ ਨਾਲ ਸਾਰੇ ਪਿੰਡ 'ਚ ਹੀ ਨਹੀਂ ਕਿਸੇ ਨੇ ਜ਼ਿਆਦਾਤਰ ਵੇਖੀ ਹੋਣੀ, ਉਹ ਗੱਡੀ ਬਹੁਤ ਘੱਟ ਚਲਾਈ ਦੀ ਆ।
ਹਾਂ ਬਿਲਕੁਲ। ਤੇ ਬਾਕੀ ਸਨਰੂਫ ਵਗੈਰਾ ਉਦੋਂ ਦਾ ਹੀ ਹੈ ਬਾਈ?
ਹਾਂ, ਉਦੋਂ ਇਹਦਾ ਸਨਰੂਫ ਜਿਹੜਾ ਖਰਾਬ ਆ, ਸਨਰੂਫ ਆਪਾਂ ਜੇ ਆਰਡਰ ਕੀਤਾ ਹੈ।
ਇੰਟੀਰੀਅਰ ਵਗੈਰਾ ਦਿਖਾਈਏ ਮਾੜਾ ਜਿਹਾ ਬਾਈ,
ਹਾਂਜੀ
ਕਰਿਓ ਅਨਲੌਕ ਬਾਈ, ਇੰਟੀਰੀਅਰ ਵਗੈਰਾ ਦਿਖਾਈਏ ਹਨਾ।
ਮੈਂ ਹਾਂਜੀ ਹਾਂਜੀ ਹਾਂਜੀ
ਬਿਲਕੁਲ। ਤੇ ਸਾਊਂਡ ਵੀ ਚੈੱਕ ਕਰਵਾਵਾਂਗੇ। ਤੇ lexus ਇਹ ਹੈਗੀ ਆ LS 400।
ਹੋਰ ਹਾਂਜੀ।
ਤੇ ਬਾਕੀ ਬਾਈ ਬਹੁਤ ਜ਼ਬਰਦਸਤ ਗੱਡੀ ਆ। ਜਾ ਬਾਈ ਪਿੱਛੇ ਆ ਜਾ ਨਾ, ਤੇ ਇੱਧਰ ਵੀ ਕਰ ਦੇ ਬਾਈ ਨੂੰ ਅਨਲੌਕ। ਇਹ ਜਿਹੜੇ ਫੀਚਰ ਮੈਂ ਮੇਨ ਗੱਡੀ ਵਿੱਚ ਬੈਠਣ ਦਾ ਮਕਸਦ ਕੀ ਹੈ, ਮੈਂ ਤੁਹਾਨੂੰ ਨਾ ਫੀਚਰ ਦਿਖਾ ਦੂੰਗਾ ਉਸ ਟਾਈਮ ਦੇ। ਆ ਜਾਓ ਆ ਜਾਓ ਜੀ। ਅੱਛਾ ਕੀ ਕੁਛ ਆ ਜਾਂਦਾ ਬਈ ਇਹਦੇ ਚ?
ਇਹਦੇ 'ਚ ਬਈ ਸਭ ਤੋਂ ਮੇਨ ਚੀਜ਼ ਤਾਂ ਪਹਿਲਾਂ ਮੈਂ ਸਾਨੂੰ ਮੇਨ ਆਪਣੇ ਮੁੰਡਿਆਂ ਨੂੰ ਅੱਜ ਕੱਲ੍ਹ ਹੁੰਦਾ ਵੀ ਮਿਊਜ਼ਿਕ ਸਿਸਟਮ ਕਿਵੇਂ ਦਾ ਗੱਡੀ।
ਹਾਂ ਠੀਕ ਹੈ ਬਾਈ।
1999 ਦੇ ਵਿੱਚ ਵੀ ਕੋਈ ਪੈਨ ਡਰਾਈਵ ਸਿਸਟਮ ਤਾਂ ਹੈ ਨਹੀਂ ਸੀਗਾ, ਠੀਕ ਆ, ਉਦੋਂ ਆਉਂਦੀਆਂ ਨੇ ਸੀ ਸੀਡੀਆਂ।
ਠੀਕ ਹੈ ਬਾਈ।
ਇਹਦੇ ਵਿੱਚ 9 ਸੀਡੀਆਂ ਇਕੱਠੀਆਂ ਪੈਂਦੀਆਂ ਨੇ ਸੀ।
ਇਹਦੇ ਵਿੱਚ ਬਾਈ
ਹਾਂ, 7 ਪਤਾ ਨਹੀਂ 9 9 ਪਤਾ ਨਹੀਂ 7।
ਆਹ ਦਿਖਾਇਓ ਬਾਈ।
ਆ ਸਾਰੀਆਂ ਸੀਡੀਆਂ ਪੈ ਜਾਣੀਆਂ ਵਿੱਚ, ਫਿਰ ਵਾਰੀ ਵਾਰੀ ਚੱਲਣੀਆਂ ਜਿਵੇਂ ਪੈਨ ਡਰਾਈਵ ਚੱਲ ਰਹੀ ਆਪਣੀ ਆਪ ਆਪਣੇ ਆਪ।
ਆਪਣੇ ਆਪ ਚੱਕੀ ਜਾਣਾ ਨੇ। ਤੇ ਹੁਣ ਚੱਲਦੇ ਨੇ?
ਨਹੀਂ ਹੁਣ ਆ ਸੀਡੀ ਪਾਵਾਂਗੇ ਚੱਲੂ ਨਹੀਂ।
ਅੱਛਾ ਚੱਲ ਪੈਣਾ ਨੇ। ਅੱਛਾ ਮਿਊਜ਼ਿਕ ਸਿਸਟਮ ਇੱਧਰ ਸੀ ਇਹਦਾ।
ਇੱਧਰ ਹਾਂ, ਜਿਵੇਂ ਆਹ ਚੀਜ਼ ਆ ਗਈ। ਉਸ ਤੋਂ ਬਾਅਦ ਇਹਦਾ ਉਦੋਂ ਦਾ ਬੇਸ ਇਹਦੇ ਚ ਪਿੱਛੇ ਇਹਨਾਂ ਨੇ ਰੱਖ ਕੇ ਦਿੱਤੀ ਸੀ, ਇਨਬਿਲਡ ਬੇਸ।
ਗਲਵ ਬਾਕਸ ਆ ਗਿਆ ਤਾਂ। ਠੀਕ ਹੈ ਬਾਈ, ਠੀਕ ਹੈ।
ਤੇ ਬਾਕੀ ਆ ਸਾਰੀ A to Z leather ਲੱਗਾ ਸਾਰਾ।
ਆ ਜਿਵੇਂ ਪੈਸੇਂਜਰ ਟੈਂਪਰੇਚਰ ਲਿਖਿਆ ਹੋਇਆ
ਇਹ ਪੈਸੇਂਜਰ, ਇਹ ਤੁਹਾਡਾ ਉਧਰਲਾ ਟੈਂਪਰੇਚਰ ਤੁਹਾਡਾ ਅਲੱਗ ਰਹਿਣਾ, ਮੇਰਾ ਅਲੱਗ ਰਹਿਣਾ।
ਏਸੀ ਵੈਂਟ ਦੇ ਵਿੱਚ।
ਹਾਂ, ਵੀ ਜੇ ਮੰਨ ਕੇ ਚੱਲੋ ਮੈਨੂੰ ਜ਼ਿਆਦਾ ਠੰਡੀ ਹਵਾ ਚਾਹੀਦੀ ਆ, ਆਹ ਇਵੈਂਟ ਚੋਂ ਇੱਥੇ ਮੈਂ 18 ਤੇ ਕਰ ਲਿਆ, ਆਹ ਇਵੈਂਟ ਚੋਂ ਮੈਂ 21 ਤੇ ਕਰਦਾ ਪਿਆ ਹਾਂ।
ਹੂੰ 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 ਅੱਛਾ ਅੱਛਾ ਠੀਕ ਹੈ, ਅਲੱਗ-ਅਲੱਗ ਚੇਂਜ ਕਰ ਸਕਦੇ ਆ।
ਹਾਂ, ਅਲੱਗ-ਅਲੱਗ ਚੀਜ਼ ਆ।
ਆਊਟਸਾਈਡ ਟੈਂਪਰੇਚਰ ਵਗੈਰਾ ਦਿਖਾਉਂਦਾ ਪੈਸੇਂਜਰ ਦਾ।
ਹਾਂ, ਬਾਕੀ ਆ ਜਿਵੇਂ ਵੱਡੇ ਜਿਵੇਂ ਉਹ ਸਿਗਰਟਾਂ ਵਾਸਤੇ ਹੁੰਦੀ ਆ, ਆਹ ਕੱਲੀ ਕੱਲੀ ਚੀਜ਼ ਆ ਡੱਬੀ ਜੀ।
ਅੱਛਾ ਉਹ ਰੱਖਦੇ ਆ, ਫਿਲਮਾਂ ਹੀ ਦਿਖਾਉਂਦੇ ਹੋਣੇ।
ਹਾਂ, ਆਟੋ ਸੀ।
ਬਾਕੀ ਵੀ ਆਟੋ ਸੀਗੇ ਇਹ, ਹੁਣ ਵੀ ਹੈ।
ਉਸ ਤੋਂ ਬਾਅਦ ਪਾਵਰ ਮੋਡ, ਸਨੋ ਮੋਡ, ਸਨੋ 'ਚ ਚਾਰੇ ਟਾਇਰ ਜ਼ੋਰ ਲਾਉਣਗੇ ਵੀ ਸਲਿੱਪ ਨਹੀਂ ਕੱਢਦੀ ਗੱਡੀ ਸਨੋ ਦੇ ਵਿੱਚ।
ਅੱਛਾ ਜਿਵੇਂ ਆਪਾਂ ਹੁਣ ਵੇਖਦੇ ਹਾਂ। ਅੱਛਾ ਚਾਰੋਂ ਠੀਕ ਹੈ, ਠੀਕ ਹੈ।
ਆਹ ਨਾਰਮਲ ਈਕੋ ਆ ਗਿਆ, ਆਹ ਪਾਵਰ ਆ ਗਿਆ।
ਇੱਕੋ ਆ ਗਿਆ ਤੇ ਆ ਪਾਵਰ ਇਹ ਚ ਤਾਂ ਫਿਰ ਆਈ ਆ ਵੀ ਭਾਈ ਸੂਈ ਥੱਲੇ ਡਿੱਗਦੀ ਆ।
ਆਹ ਇਸ ਕੰਮ ਖਤਰੇ ਵਾਲਾ ਹੀ ਆ।
ਹਾਂ ਉਹ ਚ ਕੰਮ ਖਤਰੇ ਵਾਲਾ।
ਔਰ ਆਹ ਜਿਵੇਂ ਆਹ ਕਲਿੱਕ ਕੀਤਾ ਇੱਥੋਂ।
ਆਹ ਦੇਖੋ ਬਈ ਗਲਾਸ ਵਗੈਰਾ ਇਹ ਆ ਚੱਕ ਆ ਗੱਡੀਆਂ ਵਾਲੇ ਹੁਣ ਦਿੰਦੇ, ਮੈਂ ਕੀ ਆਈ ਦੀ ਪਾਈ ਸੀ ਸਾਡੇ ਵਾਲੀ ਗੱਡੀ 'ਚ, ਕਹਿੰਦੇ ਆ ਆ ਗਿਆ ਆਹ।
ਹਾਂ ਹਾਂ, ਤੇ ਇੱਕ ਜਦੋਂ ਆਪਾਂ ਇਹਦਾ ਹੁੰਦਾ ਵੀ ਆਪਾਂ ਨਾਰਮਲ ਗੱਡੀ ਕਿੱਥੇ ਚਲਾਉਣੇ ਆ, ਮੇਰੀ ਜਿਵੇਂ ਹੁਣ ਜਿੱਥੇ ਸਟੀਅਰਿੰਗ ਦੀ ਐਡਜਸਟਮੈਂਟ ਹੋਊਗੀ।
ਹਾਂ ਆ ਦਿਖਾਓ ਬਈ ਸਟੀਅਰਿੰਗ।
ਉਸ ਤੋਂ ਬਾਅਦ ਆਹ ਜਿਵੇਂ ਵੀ ਜਿਵੇਂ ਉਹਨਾਂ ਕਾ ਦੇਖੋ ਉਹਨਾਂ ਕੁ ਇਹਨੇ ਵਰਕ ਕਰਨਾ, ਜਿਵੇਂ ਜ਼ਿਆਦਾ ਥੱਲੇ ਚਲਾਉਣਾ ਉਹਨਾਂ ਇੱਥੇ ਜ਼ਿਆਦਾ ਥੱਲੇ ਆ ਜਾਊਗਾ।
ਜਦੋਂ ਚਾਬੀ ਲਈ ਮਤਲਬ ਇਹਨੇ ਆਪਦੀ ਜਗ੍ਹਾ ਆ ਜਾਣਾ ਉੱਥੇ।
ਹਾਂ, ਤੇ ਬਾਕੀ ਜਿਵੇਂ ਕੱਲੀ ਕੱਲੀ ਚੀਜ਼, ਜਿਵੇਂ ਆ ਸੀਟ 1 ਸੀਟ 2 ਦੀ ਸੀਟ ਬੈਲਟ ਤਾਂ ਠਾਂ ਹੋਣੀ, ਠੀਕ ਆ, ਇਹ ਸਾਰੀ।
ਠੀਕ ਆ। ਹੂੰ ਹੂੰ ਅੱਛਾ ਆ ਸੀਟ ਬੈਲਟ ਵੀ ਆ ਜਾਂਦੀ ਆ, ਆਟੋ ਹੈ।
ਹਾਂ, ਉੱਪਰ ਥੱਲੇ ਆਟੋ ਆਟੋ। ਹਾਂ,
ਆ ਦੇਖੀ ਬਾਈ, ਆ ਚੈੱਕ ਕਰਿਓ, ਤੇ ਜਿੱਥੇ ਬਾਈ ਬੈਠਾ ਗੁਰੀ ਹਨਾ, ਤੂੰ ਦੇਖੀ ਬਾਈ ਇਹਦੇ ਵੈਂਟ ਏਸੀ ਵੈਂਟ ਦੇ ਨਾਲ ਲਾਈਟ ਆ, ਬੈਕ ਸਾਈਡ ਆ ਰੀਡਿੰਗ ਲਾਈਟ ਵੀ ਆ।
ਤੇ ਬਾਕੀ ਆ ਮੇਰੇ ਜਿਵੇਂ ਹੈਡ ਰੈਸਟ ਆ, ਜਿਵੇਂ ਆ ਚੀਜ਼ ਵੀ ਇਹਦੀ ਥੱਲੇ ਆਪਣੇ ਆਪ ਜਾਂਦੀ ਆ।
ਹਾਂਜੀ, ਆਪਣੇ ਆਪ ਇਲੈਕਟ੍ਰੋਨਿਕਸ ਆ ਵੀ,
ਹਾਂ, ਇਲੈਕਟ੍ਰੋਨਿਕ A to Z, seat we electronic ਸਾਰੀ। ਹਾਂ, ਇਹ ਇਧਰਲੀ ਸੀਟ ਦਾ ਸੁੱਚ ਜਿਹੜਾ ਹੈਗਾ ਉਹ ਮੋਟਰ ਹੈਗੀ ਆ, ਪਰ ਇਹ ਖਰਾਬ ਆ।
ਖਰਾਬ ਆ।
ਹੂੰ ਹੂੰ ਸਮਾਨ ਨਹੀਂ ਮਿਲਦਾ ਬਾਈ, ਇੱਕ ਨਟ ਵੀ ਨਹੀਂ ਮਿਲਣਾ ਇਹਦਾ।
ਤੇ ਇਹਦਾ ਸਮਾਨ ਵਗੈਰਾ ਮਿਲ ਜਾਂਦਾ ਫਿਰ?
ਉਹ ਜਰਮਨੀ ਤੋਂ, ਉੱਥੋਂ ਜਰਮਨੀ ਤੋਂ ਹੀ ਮੰਗਾਉਣਾ ਪੈਂਦਾ, ਜਾਪਾਨ ਤੋਂ।
ਬਾਈ ਜਦੋਂ ਦੱਸਦਾ ਸੀ, ਕਹਿੰਦਾ ਬਾਈ ਜਦੋਂ ਸਿੰਮਾ ਆਉਂਦਾ, ਕਹਿੰਦਾ ਬਈ ਇਹਦਾ ਸਮਾਨ ਅਸੀਂ ਨਾ ਕੋਈ ਨਾ ਕੋਈ ਲੈ ਕੇ ਹੀ ਆਉਣਾ।
ਹਾਂ
ਬਾਕੀ ਗੱਲ ਵੱਡੀ ਗੱਲ ਆ ਵੀ 100 ਕਿੱਲਿਆਂ ਦਾ ਵੀ ਰੱਖ ਸਕਦਾ ਜਾਂ ਉਹ ਵੀ ਮੁਸ਼ਕਲ ਹੋ ਜੂਗੀ ਰੱਖਣੀ।
ਹਾਂ ਬਾਈ, ਬਾਈ ਇਹ ਨਾ ਗੱਡੀ ਲੈਣੀ ਸੌਖੀ ਆ, ਲੈ ਤਾਂ ਹੁਣ ਜਿਵੇਂ ਆਪਾਂ ਨੂੰ ਤੇ 15-16 ਲੱਖ ਦੀ ਪੈ ਗਈ ਆ।
ਮੈਂ ਨਾ ਮੇਰੇ ਚਾਚੇ ਦੇ ਮੁੰਡੇ ਨਾਲ ਗੱਲ ਕਰਿਆ ਕਰਾਂ ਸਾਡੇ ਕੋਲੇ, ਮੈਂ ਕਿਹਾ ਆਪਾਂ ਪੈਲੀ ਜੇ ਵੇਚ ਕੇ ਆਪਾਂ ਗੱਡੀ ਲੈ ਗਏ ਫਰਾਰੀ। ਕਹਿੰਦਾ ਫਰਾਰੀ ਤਾਂ ਲੈ ਆਏਗਾ ਫਿਰ ਆਦਾ ਵੀ ਉਹ ਚ ਤੇਲ ਦਾ ਖਰਚਾ ਕਿਵੇਂ ਚੱਲੇਗਾ, ਪੈਲੀ ਤਾਂ ਸਾਰੀ ਵੇਚ ਲੇਗਾ ਕਹਿੰਦਾ।
ਹਾਂ ਹਾਂ, ਆ ਛੋਟੇ ਹੁੰਦੇ ਗੱਲਾਂ ਮੈਂ ਐਂ ਬਹੁਤ ਕਰਦੇ ਹੁੰਦੇ ਸੀ।
ਹਾਂ ਗੱਲਾਂ ਹਾਂ ਵੀ ਆਪਾਂ ਐਂ ਲੈ ਲਾਂਗੇ, ਇੰਨੇ ਪੈਸੇ ਆ ਕੋਈ ਨਾ ਲਿਆਵਾਂਗੇ।
ਹਾਂ ਹਾਂ ਹਾਂ।
ਤੇ ਕਹਿੰਦਾ ਫਿਰ ਤੂੰ ਤੇਲ ਕਿੱਥੋਂ ਪਵਾਏਂਗਾ? ਮੈਂ ਕਿਹਾ ਇਹ ਵੀ ਗੱਲ ਆ। ਕਹਿੰਦਾ ਤੇਲ ਵੀ ਐਂ ਪੀਂਦੀ ਆ।
ਬਾਈ ਇਹਦੇ ਚ ਮੈਂ ਇੱਕ ਦਿਨ ਦੇ ਵਿੱਚ 14-15 ਹਜ਼ਾਰ ਦਾ ਤੇਲ ਸਾੜਿਆ ਇੱਕ ਦਿਨ ਚ।
14-15 ਹਜ਼ਾਰ ਦਾ।
ਹਾਂ
ਅਸੀਂ ਤਾਂ ਬਈ ਇਹ ਟ੍ਰਿਪ ਲਾ ਕੇ ਮੁੜਿਆ, ਉਧਰ ਦਾ ਟੂਰ ਕੱਢ ਲਾਂਗੇ ਪਹਿਲਾਂ ਕੇਰਲਾ ਦੀ ਸਾਈਡ ਦਾ।
ਹਾਂ, ਬਸ ਵੀ ਇਹ ਜਿਵੇਂ ਉਦੋਂ ਆਪਾਂ ਚੈੱਕ ਹੀ ਕੀਤਾ ਸੀ ਇਹਨੂੰ, ਅਸੀਂ ਲੈ ਕੇ ਚੰਡੀਗੜ੍ਹ ਘੁੰਮੇ ਫਿਰੇ, ਚੰਡੀਗੜ੍ਹੋਂ ਆ ਗਏ।
ਹਾਂ ਹਾਂ
ਆ ਜਿਵੇਂ ਚੰਡੀਗੜ੍ਹ ਗਏ ਵੀ ਅਸੀਂ ਭਜਾ ਭਜੂ ਕੇ ਗਏ, ਉੱਥੇ ਘੁੰਮੇ ਫਿਰੇ ਆ ਗਏ।
ਹਾਂ ਹੂੰ ਹੂੰ ਹੂੰ
ਇਹ 12-13 ਹਜ਼ਾਰ ਦਾ ਤੇਲ ਖਾ ਗਈ ਸੀ ਆਉਂਦੀ ਜਾਂਦੀ।
12-13 ਹਜ਼ਾਰ ਦਾ ਯਾਰ ਵੇਖ ਲਾ ਨਾ ਕਿੱਥੇ ਆ, ਵੱਧ ਹੀ ਹੈ ਕਿਉਂਕਿ ਐਡਾ ਹਨਾ।
ਹੂੰ
ਤੇ ਬਾਕੀ ਬਈ ਗੱਡੀ ਹੈਗੀ ਆ ਓਵਰਆਲ ਕਿੰਨੇ ਦੀ ਹੈ ਬਈ?
ਬਾਕੀ ਇਹਦੀ ਟੈਂਕੀ ਆਪਣਾ 95 ਲੀਟਰ ਦੀ ਆ ਅੱਗੋਂ।
ਇਹਦਾ ਬੋਨਟ ਉੱਪਰ ਕਰੋਗੇ ਬਾਈ?
ਹਾਂ,
ਹਾਂ, ਪਹਿਲਾਂ ਆਪਾਂ ਚਲਾ ਕੇ ਦਿਖਾ ਦਈਏ ਮਾੜਾ ਜਿਹਾ, ਸੁਣਾਈਏ ਸਾਊਂਡ ਬਾਈ।
ਚਲੋ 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 ਚਲੋ।
ਹਾਂ ਸਟਾਰਟ ਕਰਿਓ, ਕਰਿਓ ਬਾਈ। ਓਕੇ ਬਾਈ ਓਕੇ, ਆ ਜਾਓ। ਇਹਦਾ ਬਾਈ ਐਂ ਚੱਲਦਾ ਜਿਵੇਂ ਵੱਡਾ ਟਰੱਕ ਚੱਲਦਾ ਹੁੰਦਾ ਕੋਈ।
ਹਾਂ ਹਾਂ
ਹਾਂ, ਇਹਦਾ ਆਪਾਂ ਇੰਜਨ ਦਿਖਾ ਸਕਦੇ ਹਾਂ ਜੀ? ਖੋਲਿਓ ਬਾਈ। ਮੌਨਸਟਰ ਹੀ ਆ ਬਾਈ। ਆਹ ਚੈੱਕ ਕਰਿਓ, ਕਨਾਲ VVT ਆਈ, ਪਤਾ ਨਹੀਂ ਇੰਜਨ ਦਾ ਕੋਈ ਹੋਣਾ ਇਹਨਾਂ ਦੀ ਸੀਰੀਜ਼।
ਜਿੱਦਾਂ ਹੀ
ਐਡਾ ਇੰਜਨ ਆ, ਐਡਾ ਆਪਣੇ ਮਾਲਾ ਝੋਟੇ ਟਰੱਕ ਦਾ ਹੁੰਦਾ ਇੰਜਨ, ਐਡਾ ਇੰਜਨ ਇਹ। ਟਰੱਕ ਵਾਲਾ ਇੰਜਨ ਹੀ ਕਹਿ ਲਈਏ ਬਾਈ।
ਟਰੱਕ ਛੋਟਾ ਹੁੰਦਾ ਜਿਵੇਂ।
ਛੋਟਾ ਹੁੰਦਾ, ਮੈਂ ਤਾਂ ਐਡਾ ਕਹੀ ਜਾਂਦਾ ਸੀਗਾ, ਮੈਂ ਕਿ ਇਸ ਹਿਸਾਬ ਨਾਲ
ਹਾਂ, ਟਰੱਕ 'ਚ 6 ਸਿਲੰਡਰ ਹੁੰਦਾ।
6 ਇਹ 8 ਵਾਲਾ ਆ ਗਿਆ ਹਨਾ। ਕਿਉਂ ਕਿਉਂ ਗੁਰੀ
ਮਰਲੇ ਬਣਾ ਇਹਨਾਂ ਇੰਜਣ ਹੀ ਪਿਆ।
ਬਾਕੀ ਵੀ ਬਹੁਤ ਘੈਂਟ ਚੀਜ਼ ਆ ਬਾਈ।
ਕਿਉਂ ਮੰਨਦੇ ਹੋ ਫਿਰ? ਪੂਰੀ ਚੈੱਕ ਕਰ। ਨਹੀਂ ਆਪਣੇ ਵਰਗਾ ਉਹਦੀ ਚੀਕਾਂ ਮਾਰ ਦੇਖ।
ਘਸਾ ਦੇਣਾ ਜਿਹੜਾ
ਹਾਂ ਲੈ ਵੀ ਬਾਈ ਦਾ ਲਾ ਗਿਆ ਉਹਦੇ ਗੈਰੇਜ ਚ।
ਜੇ ਟਰੱਕ ਚਲਾ ਲਿਆ ਉਹ ਜੀ ਗੱਡੀ ਚਲਾ ਲਈ।
ਹਾਂ, ਇਹ ਗੱਲ ਤਾਂ ਹੈਗੀ ਆ।
ਇਹ ਇੱਕ ਗੱਲ ਹੋਰ ਆ, ਸਾਫ਼ ਵੀ ਐਂ ਹੋ ਜਾਂਦੀ ਹੈ ਨਾ ਜਗ੍ਹਾ, ਸਾਫ਼ ਥਾਂ ਸਾਫ਼ ਕਰਨਾ ਹੋਵੇ, ਸਾਫ਼ ਥਾਂ ਕਰ।
ਹਾਂ, ਸਾਫ ਤਾਂ ਬਾਹਲਾ ਉਹੀ ਗੱਲ ਆ। ਨਹੀਂ ਬਾਕੀ ਬਹੁਤ ਘੈਂਟ ਗੱਲਬਾਤ ਆ।
ਵਿੱਥ ਵੇਖਿਆ ਤੁਸੀਂ ਨੌ ਇੰਨੀ
ਮੈਂ ਇਹ ਕਹੀ ਜਾਂਦਾ, ਮੈਂ ਕਿਹਾ ਇਹ ਹੁੰਦੀ ਹੈ ਡਰਾਈਵਰੀ, ਇਹ ਕਹਿੰਦਾ ਲੱਗ ਗਈ, ਮੈਂ ਕਿਹਾ ਨਹੀਂ ਲੱਗੀ।
ਹਾਂ ਹਾਂ, ਮੈਂ ਕਿਹਾ ਲੱਗ ਗਈ ਕਿਤੇ।
ਲੱਗਦੀ ਨਹੀਂ।
ਹਾਂ, ਤੇ ਬਾਕੀ ਬਈ ਕਦੇ ਕਿਸੇ ਦਿਨ ਆਪਾਂ ਚਲਾਉਂਦੇ ਵੀ ਕਰਾਂਗੇ ਬਾਈ ਨਾਲ ਵੀਡੀਓ।
ਹਾਂ, ਬਸ ਅਸੀਂ ਨਾ ਇਹਦੇ ਤੋਂ ਇੱਕ ਦੋ ਚੀਜ਼ਾਂ ਲੈਂਦੇ ਆ, ਫਿਰ ਤੁਹਾਨੂੰ ਭਜਾ ਭਜੂ ਕੇ ਵਿਖਾਵਾਂਗੇ।
ਤੇ ਠੀਕ ਹੈ ਬਾਈ, ਬਿਲਕੁਲ। ਤੇ ਵੀਡੀਓ ਬਾਹਲੀ ਲੰਮੀ ਹੋ ਗਈ ਹੋਊਗੀ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਹਨਾ।
ਨਾ ਨਾ ਬਾਈ, ਕੋਈ ਚੱਕਰ ਨਹੀਂ।
ਬਿਲਕੁਲ, ਤੇ ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।
ਤੁਸੀਂ ਆਏ।
ਧੰਨਵਾਦ।